ਪੰਜਾਬ ਦੇ ਇੱਕ ਖਿੱਤੇ ਹੁਸ਼ਿਆਰਪੁਰ, ਜਿੱਥੇ ਕਿ 9 ਤਰੀਕ ਨੂੰ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਸੀ, ਜਿਸ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਇੱਕ ਨਾਬਾਲਿਗ ਬੱਚੇ ਦੇ ਨਾਲ ਕਹਿ ਸਕਦੇ ਹਾਂ ਇੱਕ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਪੰਜਾਬ ਦੇ ਵਿੱਚ ਇਹ ਪ੍ਰਵਾਸੀਆਂ ਦਾ ਮੁੱਦਾ ਵੱਡੇ ਪੱਧਰ ਦੇ ਉੱਪਰ ਭਖਿਆ ਹੋਇਆ ਹੈ। ਤੇ ਇਸ ਵਕਤ ਸਾਡੇ ਨਾਲ ਮਾਰਕੀਟ ਕਮੇਟੀ ਬਨੂੜ ਦੇ ਚੇਅਰਮੈਨ ਜਸਵੀਰ ਸਿੰਘ ਚੰਦੂਆ ਮੌਜੂਦ ਨੇ ਤੇ ਕਿਤੇ ਨਾ ਕਿਤੇ ਸਿੱਧਾ ਰਾਬਤਾ ਉਹਨਾਂ ਦਾ ਜੋ ਪ੍ਰਵਾਸੀ ਲੇਬਰ ਹੈ ਉਹਨਾਂ ਦੇ ਨਾਲ ਪੈਂਦਾ ਹੈ। ਤੇ ਦੂਜੇ ਪਾਸੇ ਜਸਵੀਰ ਸਿੰਘ ਚੰਦੂਆ ਇਹ ਪੰਜਾਬ ਸਰਕਾਰ ਦੇ ਵਿੱਚ ਇੱਕ ਨੁਮਾਇੰਦੇ ਦੇ ਤੌਰ ਤੇ ਵੀ ਕੰਮ ਕਰ ਰਹੇ ਨੇ ਐਜ਼ ਏ ਮਾਰਕੀਟ ਕਮੇਟੀ ਬਨੂੜ ਦੇ ਚੇਅਰਮੈਨ ਦੇ ਤੌਰ ਦੇ ਉੱਪਰ। ਤੇ ਪ੍ਰਵਾਸੀਆਂ ਦਾ ਇੱਕ ਜੋ ਸੰਕਟ ਇੱਥੇ ਪੰਜਾਬ ਦੇ ਵਿੱਚ ਚੱਲ ਰਿਹਾ, ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਜੀ ਕਿ ਇਸ ਸਾਰੇ ਹੀ ਸੰਕਟ ਨੂੰ ਉਹ ਕਿਵੇਂ ਦੇਖਦੇ ਆ। ਜਸਵੀਰ ਸਿੰਘ ਚੰਦੂਆ ਜੀ, ਚੇਅਰਮੈਨ ਸਾਹਿਬ, ਤੁਹਾਡਾ ਸਾਡੇ ਵੱਲ ਬਹੁਤ ਬਹੁਤ ਸਵਾਗਤ ਹੈ ਜੀ। ਚੇਅਰਮੈਨ ਸਾਹਿਬ, ਕੀ ਸਮਝਦੇ ਹੋ ਤੁਸੀਂ ਜੀ ਜੋ ਇੱਕ ਪ੍ਰਵਾਸੀਆਂ ਦਾ ਸੰਕਟ ਪੰਜਾਬ ਦੇ ਵਿੱਚ ਹਾਈਲਾਈਟ ਹੋਇਆ ਹੋਇਆ ਹੈ?
ਅਸਲ 'ਚ ਜੇ ਆਪਾਂ ਗੱਲ ਕਰੀਏ ਤਾਂ ਜੀ ਇਹ ਪੂਰੇ ਇਸ ਟਾਈਮ ਪੂਰੇ ਵਰਲਡ ਦੇ ਵਿੱਚ ਹੀ ਚੱਲ ਰਿਹਾ। ਜਿਵੇਂ ਕਿ ਮੇਰਾ ਸੰਬੰਧ ਇਮੀਗ੍ਰੇਸ਼ਨ ਇੰਡਸਟਰੀ ਨਾਲ ਵੀ ਹੈ, ਤਾਂ ਪਿੱਛੇ ਜੇ ਯੂਕੇ 'ਚ ਵੀ ਪ੍ਰੋਟੈਸਟ ਹੋ ਰਹੇ ਨੇ ਕਿ ਇੱਥੇ ਬਹੁਤ ਸਾਰੇ ਲੋਕ ਬਾਹਰੋਂ ਆਏ ਨੇ, ਆਸਟ੍ਰੇਲੀਆ 'ਚ ਵੀ ਹੋ ਰਹੇ ਨੇ ਅਤੇ ਕੈਨੇਡਾ 'ਚ ਵੀ ਹੋ ਕੇ ਹਟੇ ਨੇ। ਪਿੱਛੇ USA 'ਚ ਵੀ ਟਰੰਪ ਉਹਨਾਂ ਨੇ ਕੀਤਾ ਕਿ ਅਸੀਂ ਬਾਹਰ ਵਾਲੇ ਬੰਦੇ ਬਾਹਰ ਕੱਢਣੇ ਆ। ਇਹੀ ਸੇਮ ਟਰੈਂਡ ਸਾਡੇ ਪੰਜਾਬ 'ਚ ਵੀ ਹੈ। ਪਰ ਮੈਂ ਸਮਝਦਾ ਵੀ ਜੇ ਕਿਸੇ ਨੇ ਕ੍ਰਾਈਮ ਕੀਤਾ ਹੈ ਤਾਂ ਉਸਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਉਹਦੇ ਨਾਲ ਆਪਾਂ ਸਾਰੀ ਜਿਹੜਾ ਉਹਨਾਂ ਦਾ ਭਾਈਚਾਰਾ ਸਾਰਿਆਂ ਨੂੰ ਆਪਾਂ ਗਲਤ ਨਹੀਂ ਠਹਿਰਾ ਸਕਦੇ, ਕਿਉਂਕਿ ਸਾਡੇ ਵੀ ਬਹੁਤ ਸਾਰੀ ਜਿਹੜੀ ਹੈ ਇੱਥੇ ਤਾਂ ਚਾਹੇ ਇੰਡਸਟਰੀ ਹੈ, ਚਾਹੇ ਸਾਡੀ ਖੇਤੀਬਾੜੀ ਹੈ, ਪ੍ਰਵਾਸੀਆਂ 'ਤੇ ਬਹੁਤ ਡਿਪੈਂਡ ਕਰਦੀ ਹੈ ਔਰ ਸਾਰੇ ਕ੍ਰਿਮੀਨਲ ਨਹੀਂ ਹੁੰਦੇ। ਅਤੇ ਸਾਨੂੰ ਕਿਉਂਕਿ ਸਾਡੇ ਪੰਜਾਬੀ ਵੀ ਬਾਹਰਲੀ ਸਟੇਟਾਂ 'ਚ ਜਾ ਕੇ ਕੰਮ ਕਰਦੇ ਨੇ, ਜੇ ਅਸੀਂ ਉਹਨਾਂ ਨੂੰ ਕਹਾਂਗੇ ਤਾਂ ਕੱਲ੍ਹ ਨੂੰ ਸਾਨੂੰ ਸਾਡੇ ਪੰਜਾਬੀਆਂ 'ਤੇ ਵੀ ਇਹ ਕੁਐਸਚਨ ਖੜ੍ਹਾ ਹੋਏਗਾ। ਪਰ ਜੇ ਕਿਸੇ ਨੇ ਕੋਈ ਕ੍ਰਾਈਮ ਕੀਤਾ ਤਾਂ ਉਸਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਸਾਰੇ ਆਪਾਂ ਜੇ ਜਿਹਨੂੰ ਆਪਾਂ ਭਈਆ ਕਹਿ ਦਿੰਦੇ ਹਾਂ, ਪ੍ਰਵਾਸੀਆਂ ਨੂੰ ਦੋਸ਼ੀ ਠਹਿਰਾਉਣਾ ਮੇਰੇ ਹਿਸਾਬ ਨਾਲ ਠੀਕ ਨਹੀਂ ਹੈ।
ਜੀ ਚੇਅਰਮੈਨ ਸਾਹਿਬ, ਤੁਸੀਂ ਸਰਕਾਰ ਦੇ ਨੁਮਾਇੰਦੇ ਤੌਰ ਤੇ ਵਿਚਰ ਰਹੇ ਹੋ ਜੀ ਔਰ ਤੁਹਾਡੀ ਗੱਲ ਦਾ ਇੱਕ ਵਜ਼ਨਦਾਰ ਜਵਾਬ ਰਹੂਗਾ ਤੁਹਾਡਾ ਜੀ। ਕਿਵੇਂ ਦੇਖਦੇ ਹੋ ਜਦੋਂ ਪੰਜਾਬ ਦੇ ਕਾਫੀ ਸਾਰੇ ਇਲਾਕਿਆਂ ਦੇ ਵਿੱਚ ਪੰਚਾਇਤਾਂ ਵੱਲੋਂ ਇੱਕ ਮਤੇ ਪਾਏ ਜਾ ਰਹੇ ਨੇ ਪ੍ਰਵਾਸੀਆਂ ਦੇ ਖਿਲਾਫ ਜੀ ਕਿ ਪ੍ਰਵਾਸੀ ਭਜਾਓ, ਪੰਜਾਬ ਬਚਾਓ?
ਬਾਕੀ ਮੈਂ ਜਿਵੇਂ ਪਹਿਲੇ ਦੱਸ ਕੇ ਹਟਿਆ, ਦੇਖੋ ਜੀ ਹੁਣ ਹਰ ਇੱਕ ਦੀ ਵੈਸੇ ਆਪਣੀ ਸੋਚ ਹੈ, ਹੋ ਸਕਦਾ ਉਹ ਜਲਦੀ, ਕਿਉਂਕਿ ਉੱਥੇ ਹੁਸ਼ਿਆਰਪੁਰ ਹੋਇਆ, ਨੇੜੇ ਨੇੜੇ ਦੇ ਲੋਕਾਂ ਵਿੱਚ ਗੁੱਸਾ ਵੀ ਹੈ, ਸੁਭਾਵਿਕ ਹੈ, ਗੁੱਸਾ ਹੁੰਦਾ ਵੀ ਹੈ। ਇੱਕ ਬੱਚੇ ਦਾ ਜਿਹੜਾ ਹੋਇਆ ਬਹੁਤ ਹੀ ਗਲਤ ਇੰਸੀਡੈਂਟ ਹੋਇਆ, ਕਿਉਂਕਿ ਬੱਚੇ ਦੇ ਨਾਲ ਹੋਣਾ ਸਾਰਿਆਂ ਨੂੰ ਬੜਾ ਦੁੱਖ ਹੁੰਦਾ ਹੈ, ਛੋਟੇ ਬੱਚੇ ਨਾਲ ਇਸ ਤਰ੍ਹਾਂ ਦੀ ਇੰਸੀਡੈਂਟ ਜਿਹੜਾ ਹੋਣਾ। ਉਸੇ ਦੀ ਜਿਹੜਾ ਹੈ ਗੁੱਸੇ ਵਜੋਂ ਉੱਧਰ ਦੀਆਂ ਪੰਚਾਇਤਾਂ ਨੇ, ਕਾਫੀ ਪੰਜਾਬ ਦੀਆਂ ਪੰਚਾਇਤਾਂ ਨੇ ਇਸ ਤਰ੍ਹਾਂ ਦੇ ਮਤੇ ਪਾਏ ਨੇ। ਪਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਇਹਦੇ ਨਾਲ ਆਪਾਂ ਸਾਰੇ ਕਿਸੇ ਕਮਿਊਨਿਟੀ ਨੂੰ ਪੂਰੀ ਨੂੰ ਨਹੀਂ ਆਪਾਂ ਜ਼ਿੰਮੇਵਾਰ ਠਹਿਰਾ ਸਕਦੇ। ਜਿਸਨੇ ਕ੍ਰਾਈਮ ਕੀਤਾ ਉਸਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਸਾਰੀ ਕਮਿਊਨਿਟੀ ਨੂੰ ਨਹੀਂ ਆਪਾਂ ਨੂੰ ਕਰਨਾ ਚਾਹੀਦਾ।
ਜੀ, ਔਰ ਚੇਅਰਮੈਨ ਸਾਹਿਬ, ਇੱਕ ਇਹ ਵੀ ਵੱਡਾ ਪੱਖ ਦੇਖਣ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਯੂਪੀ ਦੀ ਗੱਲ ਲਾ ਲਓ, ਬਿਹਾਰ ਦੀ ਗੱਲ ਲਾ ਲਓ, ਇੱਕ ਕਿਸੇ ਹੋਰ ਸਟੇਟ ਦੀ ਗੱਲ ਲਾ ਲਓ ਕਿ ਉੱਥੋਂ ਦੇ ਜੋ ਨੌਜਵਾਨ ਜਾਂ ਲੇਬਰ ਕਹਿ ਸਕਦੇ ਪੰਜਾਬ ਦੇ ਵਿੱਚ ਆਉਂਦੇ ਆ, ਇਹਨਾਂ ਨੂੰ ਲੈ ਕੇ ਕੋਈ ਖਾਸ ਨਿਯਮ ਨਹੀਂ ਹੈਗੇ। ਕਹਿਣ ਦਾ ਭਾਵ ਜੀ ਕਿ ਇੱਥੇ ਨਾ ਤਾਂ ਵੈਰੀਫਿਕੇਸ਼ਨ ਹੋਈ ਹੋਈ ਇਹਨਾਂ ਦੇ, ਨਾ ਕੁਛ ਹੋਰ, ਔਰ ਬਹੁਤ ਸਾਰੀ ਘਟਨਾਵਾਂ ਨੂੰ ਇਹ ਅੰਜਾਮ ਦੇ ਕੇ ਇੱਥੋਂ ਭੱਜ ਵੀ ਜਾਂਦੇ ਹੈ ਤੇ ਪਿੱਛੇ ਲੋਕਾਂ ਦਾ ਕਾਫੀ ਮਤਲਬ ਕਿ ਦੁਖਦ ਭਰੇ ਹਾਦਸੇ ਸਾਹਮਣੇ ਆਉਂਦੇ ਹੈ। ਕਿਸ ਤਰ੍ਹਾਂ ਇਸ ਨੂੰ ਮਤਲਬ ਕਿ ਨਜਿੱਠਿਆ ਜਾਣਾ ਚਾਹੀਦਾ ਹੈ ਸਾਰੇ ਮਾਮਲੇ ਨੂੰ?
ਦੇਖੋ, ਸਰਕਾਰਾਂ ਵੱਲੋਂ ਕਲੀਅਰ ਹਦਾਇਤਾਂ ਨੇ ਵੀ ਜੇ ਤੁਸੀਂ ਇਹਨਾਂ ਨੂੰ ਕਿਰਾਏ 'ਤੇ ਰੱਖਦੇ ਹੋ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਕਰਾਓ। ਜੇ ਤੁਸੀਂ ਇਹਨਾਂ ਨੂੰ ਕਿਤੇ ਆਪਣੇ ਦੁਕਾਨ 'ਤੇ ਰੱਖਦੇ ਹੋ, ਕਿਤੇ ਹੋਟਲ 'ਚ ਰੱਖਦੇ ਹੋ, ਕੋਈ ਜੇ ਆਪਾਂ ਜ਼ਿਮੀਂਦਾਰਾਂ ਦੇ 'ਚ ਰੱਖਦੇ ਹੋ, ਤਾਂ ਇਹਨਾਂ ਦੀ ਵੈਰੀਫਿਕੇਸ਼ਨ ਲਾਜ਼ਮੀ ਹੈ। ਪਰ ਸਾਡੇ ਹੀ ਲੋਕ ਕਈ ਵਾਰੀ ਇਹਦੇ ਵਿੱਚ ਜਲਦਬਾਜ਼ੀ ਕਰ ਜਾਂਦੇ ਨੇ ਕਿ ਚਲੋ ਛੱਡੋ ਜੀ, ਕੋਈ ਗੱਲ ਨਹੀਂ ਹੈ, ਜਿਵੇਂ ਪੰਜਾਬੀਆਂ ਦਾ ਫਰਾਖ ਦਿਲੀ ਹੈ, ਆਦਤ ਹੈ ਵੀ ਚਲੋ ਛੱਡੋ, ਕੋਈ ਗੱਲ ਨਹੀਂ, ਪਰ ਇਹਦੀ ਵੈਰੀਫਿਕੇਸ਼ਨ ਕਰਾਉਣੀ ਚਾਹੀਦੀ ਹੈ। ਹੋ ਸਕਦਾ ਇਹਦੇ ਵਿੱਚ ਕੁਛ ਲੋਕ ਉੱਧਰ ਕ੍ਰਾਈਮ ਕਰਕੇ ਆਏ ਹੋਣ। ਰਜਿਸਟ੍ਰੇਸ਼ਨ ਜ਼ਰੂਰੀ ਹੈ, ਆਧਾਰ ਕਾਰਡ ਸਭ ਦਾ ਚੈੱਕ ਕਰਾਉਣਾ, ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਉਸ ਦੀ ਜਿਹੜੀ ਜਾਣਕਾਰੀ ਦੇਣੀ ਵੈਸੇ ਲਾਜ਼ਮੀ ਹੈ ਪੰਜਾਬ ਸਰਕਾਰ ਵੱਲੋਂ, ਪਰ ਅਸੀਂ ਆਪ ਹੀ ਇਸ ਨੂੰ ਇਗਨੋਰ ਕਰ ਦਿੰਦੇ ਹਾਂ। ਜੇ ਇਸ ਨੂੰ ਫੋਲੋ ਕਰਿਆ ਜਾਵੇ ਤਾਂ ਕ੍ਰਾਈਮ ਘੱਟ ਸਕਦਾ।
ਔਰ ਚੇਅਰਮੈਨ ਸਾਹਿਬ, ਜਿਸ ਤਰ੍ਹਾਂ ਕਿ ਹੁਣ ਪੰਚਾਇਤਾਂ ਮਤੇ ਪਾ ਰਹੀਆਂ ਜੀ ਪ੍ਰਵਾਸੀ ਭਜਾਓ ਪੰਜਾਬ ਬਚਾਓ ਨੂੰ ਲੈ ਕੇ, ਕੀ ਲੱਗਦਾ ਹੈ ਜੀ ਕਿ ਇਹ ਇੱਕ ਠੀਕ ਪ੍ਰਵਿਰਤੀ ਹੈਗੀ ਹੈ ਜੀ, ਜਾਂ ਇਸ ਵਾਸਤੇ ਵੀ ਪੰਚਾਇਤ ਦੇ ਨੁਮਾਇੰਦਿਆਂ ਨੂੰ ਕੁਝ ਸੋਚਣਾ ਚਾਹੀਦਾ ਹੈ ਜੀ?
ਦੇਖੋ, ਮੈਂ ਪਹਿਲਾਂ ਵੀ ਆਪਣੇ ਇਸੇ ਗੱਲ ਬਾਰੇ ਮੈਂ ਕਹਿ ਕੇ ਹਟਿਆ ਕਿ ਗੁੱਸਾ ਹੈ ਉਹਨਾਂ ਦਾ, ਜਾਇਜ਼ ਹੈ ਆਪਣੀ ਜਗ੍ਹਾ। ਦੇਖੋ, ਕਿਸੇ ਦਾ ਬੱਚੇ ਦੀ ਜਦੋਂ ਇਸ ਤਰ੍ਹਾਂ ਇੰਸੀਡੈਂਟ ਹੋ ਜਾਂਦਾ ਤਾਂ ਗੁੱਸਾ ਸੁਭਾਵਿਕ ਹੀ ਹੈ ਆਉਣਾ, ਪਰ ਸਾਰਿਆਂ ਨੂੰ ਟਾਰਗੇਟ ਕਰਨਾ ਮਾੜੀ ਗੱਲ ਹੈ। ਸਾਰੇ ਭਈਏ ਵੀ ਮਾੜੇ ਨਹੀਂ ਹੋ ਸਕਦੇ, ਕੁਛ ਕੁ ਲੋਕ ਮਾੜੇ ਹੋ ਸਕਦੇ ਆ, ਉਹਨਾਂ ਨੂੰ ਸਜ਼ਾ ਹੋਊ, ਸਖਤ ਤੋਂ ਸਖਤ ਪੰਜਾਬ ਸਰਕਾਰ ਨੂੰ ਮੈਂ ਕਹਿੰਦਾ ਸਜ਼ਾ ਦਿਓ, ਪਰ ਇਹ ਥੋੜ੍ਹਾ ਰੁਝਾਨ ਜ਼ਿਆਦਾ ਠੀਕ ਨਹੀਂ ਹੈ।
ਬਿਲਕੁਲ। ਚੇਅਰਮੈਨ ਸਾਹਿਬ, ਮੰਡੀ ਦਾ ਤੁਸੀਂ ਇੱਕ ਨੁਮਾਇੰਦਗੀ ਕਰ ਰਹੇ ਹੋ, ਵੱਡੇ ਪੱਧਰ ਦੇ ਉੱਪਰ ਤੁਸੀਂ ਇਸ ਮਾਮਲੇ ਨੂੰ ਦੇਖ ਵੀ ਰਹੇ ਹੋ। ਇੱਕ ਜੋ ਪ੍ਰਵਾਸੀ ਲੇਬਰ ਹੈ, ਉਹਦਾ ਵੀ ਤੁਹਾਡੇ ਨਾਲ ਕਿਤੇ ਨਾ ਕਿਤੇ ਸਿੱਧਾ ਰਾਬਤਾ ਕਾਇਮ ਹੈ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਜੋ ਤੁਹਾਡੇ ਅੰਡਰ ਲਗਭਗ ਪੰਜ ਮੰਡੀਆਂ ਦਾ ਤੁਸੀਂ ਸਿਸਟਮ ਨੂੰ ਸੰਭਾਲਿਆ ਹੋਇਆ ਹੈ, ਵੱਡੇ ਪੱਧਰ ਉੱਪਰ ਲੇਬਰ ਇੱਥੇ ਕੰਮ ਕਰ ਰਹੀ ਹੈ, ਤਾਂ ਤੁਸੀਂ ਪ੍ਰਵਾਸੀਆਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਮਤਲਬ ਕਿ ਜੀ ਜਾਂਚ ਪੜਤਾਲ ਕੀਤੀ ਹੋਈ?
ਦੇਖੋ, ਜ਼ਿਆਦਾਤਰ ਆੜ੍ਹਤੀਆਂ ਦੀ ਜਿਹੜੀ ਲੇਬਰ ਹੁੰਦੀ ਹੈ ਨਾ ਜੀਰੀ ਨੂੰ ਲਿਫਟਿੰਗ ਕਰਨ ਦੇ ਵਿੱਚ, ਅਤੇ ਉਹਦੇ ਵਿੱਚ ਪ੍ਰਵਾਸੀ ਪੰਜਾਬੀ ਵੀ ਹੈ, ਪ੍ਰਵਾਸੀ ਵੀ ਬਹੁਤ ਗਿਣਤੀ 'ਚ ਹੁੰਦੇ ਨੇ। ਅਸੀਂ ਹੁਣ ਵੀ ਕੱਲ੍ਹ ਵੀ ਸਾਡੇ ਇੱਥੇ ਜਿਹੜੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲ ਹੋਈ ਸੀ ਇਸ ਗੱਲ ਨੂੰ ਲੈ ਕੇ ਕਿ ਉਹਨਾਂ ਦੀ ਜਿਹੜੀ ਵੀ ਵੈਰੀਫਿਕੇਸ਼ਨ ਹੈ ਉਹ ਜ਼ਰੂਰ ਲਾਜ਼ਮੀ ਕਰੀ ਜਾਵੇ ਔਰ ਉਹਨਾਂ ਦੀ ਇੱਕ ਰਿਕਾਰਡ ਮੇਨਟੇਨ ਕਰਿਆ ਜਾਵੇ ਵੀ ਕੌਣ ਕਿਸ ਕੋਲ ਕੰਮ ਕਰ ਰਿਹਾ, ਕੀ ਉਹਦਾ ਆਧਾਰ ਕਾਰਡ ਵਗੈਰਾ ਲੈ ਕੇ ਪ੍ਰੋਪਰ ਉਹਦੀ ਤੁਸੀਂ ਉਹਦੀ ਰਜਿਸਟ੍ਰੇਸ਼ਨ ਜਿਹੜੀ ਜਾਣਕਾਰੀ ਹੈ ਥਾਣੇ ਨਾਲ ਵੀ ਸੰਬੰਧਿਤ ਸ਼ੇਅਰ ਕਰੋ, ਤਾਂ ਜੋ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਨਾ ਕਰ ਸਕੇ।
ਜਿਸ ਤਰ੍ਹਾਂ ਤੁਸੀਂ ਦੱਸਿਆ ਜੀ ਕਿ ਵੀ ਪੰਚਾਇਤਾਂ ਵੱਲੋਂ ਜਲਦਬਾਜ਼ੀ ਦੇ ਵਿੱਚ ਇਸ ਤਰ੍ਹਾਂ ਦੇ ਫੈਸਲੇ ਲਏ ਜਾ ਰਹੇ ਹੈ ਤਾਂ ਪ੍ਰਵਾਸੀਆਂ ਨੂੰ ਲੈ ਕੇ ਜੀ, ਕੀ ਤੁਹਾਨੂੰ ਇਹ ਵੀ ਲੱਗਦਾ ਹੈ ਕਿ ਜੇਕਰ ਇਸ ਤਰ੍ਹਾਂ ਦੀ ਪ੍ਰਵਿਰਤੀ ਵੱਧਦੀ ਹੈ ਜੀ, ਕਿ ਕ੍ਰਾਈਮ ਦਾ ਗ੍ਰਾਫ ਕੁਛ ਘਟੇਗਾ?
ਦੇਖੋ, ਕ੍ਰਾਈਮ ਦਾ ਗ੍ਰਾਫ ਤਾਂ ਦੇਖੋ ਜ਼ਰੂਰੀ ਨਹੀਂ ਹੈ। ਕ੍ਰਾਈਮ ਜਿਹਨੇ ਕਰਨਾ ਹੈ ਨਾ, ਉਹਨੇ ਕਰਨਾ ਹੀ ਹੈ। ਕੋਈ ਜਿਹੜਾ ਬੰਦਾ ਹੈ ਹੀ ਕ੍ਰਿਮੀਨਲ ਹੈ, ਉਹਨੇ ਕ੍ਰਾਈਮ ਕਰਨਾ, ਉਹਨੇ ਇੱਥੇ ਵੀ ਕਰਨਾ, ਉਹਨੇ ਬਾਹਰ ਵੀ ਕਰਨਾ। ਪਰ ਸਾਰੇ ਵੀ ਗਲਤ ਨਹੀਂ ਹੋ ਸਕਦੇ ਨਾ। ਜਿਵੇਂ ਇਸ ਗੱਲ ਨੂੰ ਲੈ ਕੇ ਸਾਡੇ ਪੰਜਾਬੀ ਨੌਜਵਾਨ ਵੀ ਕਈ ਨਸ਼ੇ ਕ੍ਰਾਈਮ ਕਰਦੇ ਨੇ, ਬਿਹਾਰੀ ਵੀ ਕ੍ਰਾਈਮ ਕਰਦੇ ਨੇ। ਕ੍ਰਿਮੀਨਲ ਕੋਈ ਕਿਤੇ ਦਾ ਵੀ ਹੋ ਸਕਦਾ, ਜੇ ਉਹਦਾ ਕ੍ਰਾਈਮ ਦਾ ਮਾਈਂਡ ਹੈ, ਉਹਨੂੰ ਸਜ਼ਾ ਸਖਤ ਤੋਂ ਸਖਤ ਮਿਲਣੀ ਚਾਹੀਦੀ ਹੈ, ਤਾਂ ਜੋ ਮਿਸਾਲੀ ਸਜ਼ਾ ਮਿਲੇ, ਤਾਂ ਜੋ ਕੋਈ ਹੋਰ ਅੱਗੇ ਤੋਂ ਇਹੋ ਜਿਹੀ ਬੰਦਾ ਕੋਸ਼ਿਸ਼ ਨਾ ਕਰ ਸਕੇ।
ਬਿਲਕੁਲ, ਸਾਡੇ ਨਾਲ ਇਸ ਵਕਤ ਮੌਜੂਦ ਸਨ ਮਾਰਕੀਟ ਕਮੇਟੀ ਬਨੂੜ ਦੇ ਚੇਅਰਮੈਨ ਜਸਵੀਰ ਸਿੰਘ ਚੰਦੂਆ, ਜਿਨ੍ਹਾਂ ਨੇ ਇੱਕ ਸਾਫ਼ ਤੌਰ ਦੇ ਉੱਪਰ ਕਿਹਾ ਹੈ ਕਿ ਪੂਰੀ ਪੂਰੀ ਕਮਿਊਨਿਟੀ ਨੂੰ ਇੱਕ ਘਟਨਾ ਦੇ ਸੰਬੰਧ ਵਿੱਚ ਦੋਸ਼ੀ ਨਹੀਂ ਮੰਨਿਆ ਜਾ ਸਕਦਾ ਤੇ ਇਸ ਦੇ ਉੱਪਰ ਵਾਕਈ ਹੀ ਇੱਕ ਵਿਚਾਰਯੋਗ ਫੈਸਲਾ ਮਿਲ ਜੁਲ ਕੇ ਲਿਆ ਜਾਣਾ ਚਾਹੀਦਾ ਹੈ। ਤੇ ਉਹ ਵੀ ਦੱਸਦੇ ਨੇ ਕਿ ਵੀ ਜੋ ਇੱਥੇ ਇਹਨਾਂ ਦੇ ਅੰਡਰ ਪੰਜ ਮੰਡੀ ਦੇ ਜੋ ਲੇਬਰ ਕੰਮ ਕਰ ਰਹੀ, ਉਸ ਵਾਸਤੇ ਵੀ ਇਹਨਾਂ ਨੇ ਸਖਤ ਨਿਰਦੇਸ਼ ਦਿੱਤੇ ਹੋਏ ਨੇ।